ਲਿਆ ਸੀ ਵੀ ਸਾਧ ਗੁਰੂ ਲਈ ਵੀ ਆਉਂਦਾ, ਪਰਮਾਤਮਾ ਲਈ ਭਾਵ ਗੁਰਮੁਖ ਪਿਆਰਿਆਂ ਲਈ ਵੀ ਸਾਧ ਆਉਂਦਾ ਹੈ ਜੀ। ਸਾਧ ਕੈ ਸੰਗ ਨਾ ਕਬਹੂ ਧਾਵੈ। ਹੁਣ ਜਿਹੜੇ ਸੰਗਤ ਨਹੀਂ ਕਰਦੇ, ਗੁਰੂ ਗੋਦ ਵਿੱਚ ਨਹੀਂ ਬੈਠਦੇ, ਸੰਗਤ ਵਿੱਚ ਨਹੀਂ ਬੈਠਦੇ, ਜਿਨ੍ਹਾਂ ਨੇ ਕਦੇ ਗੁਰਬਾਣੀ ਨਹੀਂ ਪੜ੍ਹੀ, ਉਹਨਾਂ ਦਾ ਹਾਲ ਵੇਖੋ ਜੀ। ਜਿਵੇਂ ਪੱਤਾ ਟਹਿਣੀ ਨਾਲ ਲੱਗਿਆ ਸੋਹਣਾ ਲੱਗਦਾ ਹੈ, ਜਦੋਂ ਪੱਤਾ ਟੁੱਟ ਜਾਂਦਾ ਉਹ ਫਿਰ ਕਦੇ ਕਿਤੇ ਕਦੇ ਕਿਤੇ ਭਟਕਦਾ ਹੈ। ਪਰ ਇੱਥੇ ਲਿਖਿਆ ਸਾਧ ਕੈ ਸੰਗ ਨਾ ਕਬਹੂ ਧਾਵੈ। ਜਿਨ੍ਹਾਂ ਨੂੰ ਭਾਈ ਗੁਰਮੁਖ ਪਿਆਰਿਆਂ ਦੀ ਸੰਗਤ ਮਿਲ ਜਾਂਦੀ ਹੈ, ਜਿਹੜੇ ਸੱਚੀ ਸਿੱਖਿਆ ਨੂੰ ਬੜੇ ਪਿਆਰ ਨਾਲ ਦ੍ਰਿੜ ਕਰਵਾਉਂਦੇ ਨੇ, ਜਿਨ੍ਹਾਂ ਨੂੰ ਗੁਰੂ ਦੀ ਸੰਗਤ ਮਿਲ ਜਾਂਦੀ ਹੈ, ਸਾਧ ਦੀ ਸੰਗਤ ਕਰਨ ਵਾਲਾ ਧਾਵੈ, ਉਹ ਫਿਰ ਭਟਕਦਾ ਨਹੀਂ। ਸਾਧ ਕੈ ਸੰਗ ਸਦਾ ਸੁਖ ਪਾਵੈ। ਫਿਰ ਜਿਹੜਾ ਭਟਕਦਾ ਹੀ ਨਹੀਂ, ਉੱਥੇ ਕੀ ਹੁੰਦਾ ਸੁੱਖ? ਸਾਧ ਦੇ ਸੰਗ ਨਾਲ ਸਦੀਵੀ ਸੁੱਖ ਦੀ ਪ੍ਰਾਪਤੀ ਵੀ ਹੋ ਜਾਂਦੀ ਹੈ ਜੀ। ਜਿਵੇਂ ਕੋਈ ਸਕੂਲ ਵਿੱਚ ਬੱਚਾ ਪੜ੍ਹਦਾ ਹੈ, ਬੱਚੇ ਨੂੰ ਜੋ ਕੁਝ ਦੱਸਿਆ ਉਹਨੇ ਧਿਆਨ ਨਾਲ ਸੁਣਿਆ, ਉਹਦਾ ਜਿਹੜਾ ਅਗਲਾ ਸਮਾਂ ਉਹ ਵੀ ਵਧੀਆ ਹੋਏਗਾ, ਉਹ ਖੁਸ਼ ਹੋਏਗਾ। ਜੇ ਸੱਚਮੁੱਚ ਸਾਧੂ ਦਾ ਸੰਗ ਕੀਤਾ ਹੈ, ਇਹ ਘਰ ਜਾ ਕੇ ਵੀ ਕੰਮ ਆਉਂਦਾ ਹੈ। ਤੁਸੀਂ ਆਪਣੇ ਘਰ ਜਾਓ, ਉੱਥੇ ਵੀ ਕੰਮ ਆਉਂਦਾ ਹੈ ਜੀ। ਜੇ ਇੱਥੇ ਭੁੱਲ ਗਏ ਫਿਰ ਸਦੀਵੀ ਸੁੱਖ ਨਹੀਂ, ਫਿਰ ਗੁਰੂ ਨਾਲ ਨਹੀਂ ਆਪਾਂ ਕਹਿ ਸਕਦੇ ਵੀ ਅਸੀਂ ਗੁਰੂ ਨਾਲ ਰਹਿੰਦੇ ਹਾਂ। ਸਾਧੂ ਕੈ ਸੰਗ ਫਿਰ ਨਹੀਂ ਕਹਿ ਸਕਦੇ, ਕਿਉਂਕਿ ਜੇ ਇੱਥੇ ਮਨ ਹੀ ਨਹੀਂ ਹਾਜ਼ਰ ਹੈ, ਫਿਰ ਉਹ ਘਰ ਵਿੱਚ ਵੀ ਕੁਝ ਨਹੀਂ ਪਤਾ ਚੱਲਣਾ, ਘਰ ਵਿੱਚ ਵੀ ਸਭ ਕੁਝ ਉਲਟ ਉਲਟ ਹੁੰਦਾ ਹੈ। ਜੇ ਇੱਥੇ ਧਿਆਨ ਨਾਲ ਸੁਣਿਆ, ਅੱਗਾ ਸਵਾਰਿਆ ਗਿਆ, ਉਹ ਕਹਿ ਸਕਦਾ ਅਗਾਂਹ ਸਮੇਂ ਵਿੱਚ ਵੀ, ਇੱਥੇ ਵੀ, ਹਰ ਜਗ੍ਹਾ ਕਹਿ ਸਕਦਾ ਹੈ, ਸੰਗ ਸਦਾ ਹੈ ਨਾਲੇ ਗੁਰ ਮੇਰੇ, ਸੰਗ ਸਦਾ ਹੈ ਨਾਲੇ ਗੁਰ ਮੇਰੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਬਸ ਇਹੀ ਹੈ, ਜਿਹੜਾ ਸਤਸੰਗ ਧਿਆਨ ਨਾਲ ਸ਼ਬਦ ਵਿੱਚ ਆਪਣਾ ਧਿਆਨ ਇਕਾਗਰ ਰੱਖਦਾ, ਗੁਰਬਾਣੀ ਨੂੰ ਸੁਣਦਾ ਹੈ ਨਾ ਧਿਆਨ ਨਾਲ, ਉਹਦਾ ਫਿਰ ਇੱਥੋਂ ਜਦੋਂ ਨਿਕਲਦਾ ਘਰ ਵੀ ਜਾਏਗਾ, ਜਿੱਥੇ ਮਰਜ਼ੀ ਜਾਂਦਾ, ਪਾਰਕਿੰਗ ਦੇਸ਼ਾਂ ਵਿਦੇਸ਼ਾਂ ਵਿੱਚ ਕਿਤੇ ਵੀ ਜਾਂਦਾ, ਗੁਰੂ ਉਹਦੇ ਸੰਗ ਹੋ ਜਾਂਦਾ। ਉਹ ਕਹਿ ਸਕਦਾ ਗੁਰ ਮੇਰੇ ਸੰਗ ਸਦਾ ਹੈ ਨਾਲੇ। ਜਿਹਨੇ ਇਹਨਾਂ ਦੀ ਸਿੱਖਿਆ ਨੂੰ ਦ੍ਰਿੜ ਕਰ ਲਿਆ, ਆਪਣੇ ਪੱਲੇ ਨਾਲ ਬੰਨ੍ਹ ਲਿਆ। ਸਾਧ ਕੈ ਸੰਗ ਸਦਾ ਸੁਖ ਪਾਵੈ। ਹੁਣ ਉੱਤੇ ਸਾਧ ਕੈ ਸੰਗ ਨਾ ਕਬਹੂ ਧਾਵੈ, ਧਾਵੈ ਜੇ ਭਟਕਣਾ ਹੀ ਖਤਮ ਹੋ ਗਈ ਭਾਈ, ਸੁੱਖ ਦੀ ਪ੍ਰਾਪਤੀ ਵੀ ਹੋ ਗਈ। ਸੁੱਖ ਫਿਰ ਦੂਰ ਥੋੜਾ ਹੈ, ਸੁੱਖ ਕਿਤੇ ਗੁਆਚਿਆ ਥੋੜਾ ਹੋਇਆ, ਉਹ ਸੁੱਖ ਤੇ ਸਾਡੇ ਅੰਦਰ ਹੀ ਹੈ। ਸੁੱਖ ਦੁਨੀਆ ਬਾਹਰ ਲੱਭਦੀ ਹੈ, ਮੁਆਫ ਕਰਨਾ, ਸੁੱਖ ਹੈ ਅੰਦਰ ਹੈ।
ਸਾਧ ਸੰਗ ਵਸਤ ਅਗੋਚਰ ਲਹੈ। ਜੋ ਪ੍ਰਭੂ ਹੈ, ਪ੍ਰਭੂ ਦਾ ਨਾਮ ਜੋ ਅਗੋਚਰ ਹੈ, ਫਿਰ ਉਹ ਸਹਿਜੇ ਪ੍ਰਾਪਤ ਹੋ ਜਾਂਦਾ। ਦੇਖੋ, ਗਿਆਨ ਇੰਦਰੀਆਂ ਦੀ ਆ ਇੰਦਰੀਆਂ ਦੀ ਪਹੁੰਚ ਨਹੀਂ ਜਿੱਥੇ ਤੱਕ, ਉਹ ਸਹਿਜੇ ਪ੍ਰਾਪਤ ਹੋ ਜਾਂਦਾ ਹੈ ਜੀ। ਕਿਉਂਕਿ ਕੇਵਲ ਸਾਧ ਸੰਗ, ਬਾਹਰੀ ਯਤਨਾਂ ਨਾਲ ਨਹੀਂ, ਬਾਹਰੀ ਯਤਨਾਂ ਨਾਲ ਕੁਝ ਪ੍ਰਾਪਤ ਨਹੀਂ ਹੁੰਦਾ। ਸਾਧ ਸੰਗ ਵਸਤ ਅਗੋਚਰ ਲਹੈ, ਪ੍ਰਭੂ ਦਾ ਜੋ ਅਗੋਚਰ ਨਾਮ ਹੈ ਸਹਿਜੇ ਪ੍ਰਾਪਤ ਹੋ ਜਾਂਦਾ ਹੈ। ਸਾਧ ਕੈ ਸੰਗ ਅਜਰ ਸਹੈ। ਇਹਨੂੰ ਦੇਖੋ ਜੀ, ਆੜਾ ਜੱਜਾ ਰਾਰਾ ਲਿਖਿਆ ਹੋਇਆ, ਧਿਆਨ ਮਾਰੋ। ਇਹਨੂੰ ਕਈ ਅਜਰ ਪੜ੍ਹਦੇ ਨੇ, ਅਜਰ। ਇਹਨੂੰ ਅਜਰ ਨਹੀਂ ਪੜ੍ਹਨਾ, ਇਹਨੂੰ ਪੜ੍ਹਨਾ ਅਜਰ ਸਹਿ। ਅਜਰ ਇੱਕ ਤੇ ਹੁੰਦਾ ਜਰ, ਜਿਹੜੀਆਂ ਗੱਲਾਂ ਜਰੀਆਂ ਜਾਣ। ਅਜਰ, ਜਿਹੜੀਆਂ ਗੱਲਾਂ ਨਾ ਜਰੀਆਂ ਜਾਣ। ਸਾਧੂ ਦੇ ਸੰਗ ਨਾਲ ਭਾਈ ਵਿਅਕਤੀ ਉਹ ਗੱਲ ਵੀ ਜ਼ਰ ਲੈਂਦਾ ਜਿਹੜੀਆਂ ਨਾ ਜਰੀਆਂ ਜਾ ਸਕਣ। ਇੰਨਾ ਧੀਰਜ ਆ ਜਾਂਦਾ ਜੀਵਨ ਵਿੱਚ। ਬਰਦਾਸ਼ਤ ਕਰਨ ਦਾ ਮਤਲਬ ਇਹ ਨਹੀਂ ਵੀ ਹੁਣ ਚੁੱਪ ਹੋ ਜਾਣਾ, ਇਹ ਵੀ ਯਾਦ ਰੱਖਿਓ ਜੀ। ਬਰਦਾਸ਼ਤ ਕਰਨ ਦਾ ਮਤਲਬ ਪਤਾ ਕੀ ਹੈ? ਉਹਦੇ ਕੋਲ ਬਹੁਤ ਵੱਡੀ ਸਮਝ ਆ ਜਾਂਦੀ ਹੈ। ਦੇਖੋ ਤੁਸੀਂ, ਕਿਸੇ ਵੱਡੇ ਵਿਅਕਤੀ ਨੂੰ ਬੁਖਾਰ ਹੋਇਆ ਨਾ, ਉਹ ਉਹ ਬੁਖਾਰ ਉਹਦੇ ਲਈ ਆਮ ਜਿਹੀ ਗੱਲ ਹੈ, ਹੋ ਜਾਂਦਾ, ਸਭ ਨੂੰ ਹੋ ਜਾਂਦਾ। ਪੰਦਰਾਂ ਦਿਨ ਵੀ ਕਈਆਂ ਦੇ ਲੈ ਲੈਂਦਾ, ਚਾਰ ਦਿਨ ਵੀ ਲੈ ਲੈਂਦਾ, ਤਿੰਨ ਦਿਨ ਵੀ ਲੈ ਲੈਂਦਾ, ਵੀਹ ਵੀਹ ਦਿਨ ਵੀ ਲੈ ਲੈਂਦਾ। ਪਰ ਜੇ ਬੱਚੇ ਨੂੰ ਹੋ ਜਾਵੇ, ਨਹੀਂ ਸਹਿੰਦਾ, ਕਿਉਂਕਿ ਤਾਕਤ ਨਹੀਂ ਸਰੀਰ ਵਿੱਚ। ਅਸੀਂ ਬਰਦਾਸ਼ਤ ਕਰ ਲੈਂਦੇ ਆ। ਇੱਕ ਮਾਈਂਡ ਪਾਵਰ ਹੈ, ਜਿਵੇਂ ਸਰੀਰਕ ਸ਼ਕਤੀ ਹੈ ਨਾ, ਤਾਕਤ ਹੈ, ਇੱਕ ਮਾਈਂਡ ਪਾਵਰ ਹੈ। ਪਰ ਜਿਹੜਾ ਸਾਧੂ ਹੈ ਨਾ, ਸਾਧੂ ਸਾਡਾ ਮਾਈਂਡ ਮਨ ਤਕੜਾ ਕਰਦਾ ਹੈ। ਸਾਧੂ ਕੈ ਸੰਗ ਅਜਰ ਸਹੈ, ਸਾਧ ਕੈ ਸੰਗ ਵਸੈ ਥਾਨ ਉੱਚੈ। ਥਾਨ ਉੱਚੈ। ਕਈ ਜਿਹੜੇ ਪ੍ਰੇਮੀ ਬਾਣੀ ਨਹੀਂ ਪੜ੍ਹਦੇ, ਉਹ ਸੋਚਦੇ ਆ ਵੀ ਉਹ ਵਧੀਆ ਕੋਠੀਆਂ ਵਿੱਚ, ਥਾਨ ਉੱਚੈ, ਵਧੀਆ ਮਹਿਲਾਂ ਵਿੱਚ ਵਸਦੇ ਨੇ। ਨਹੀਂ ਭਾਈ, ਸਾਧ ਕੈ ਸੰਗ ਵਸੈ ਥਾਨ ਉੱਚੈ। ਥਾਨ ਉੱਚੈ ਭਾਵ ਉੱਚੀ ਅਵਸਥਾ। ਗੱਲਬਾਤ, ਉਹਨਾਂ ਦੇ ਵਿਚਾਰ ਬੜੇ ਉੱਤਮ ਹੋ ਜਾਂਦੇ ਨੇ, ਬੜੇ ਮਹਿੰਗੇ ਹੋ ਜਾਂਦੇ ਨੇ। ਸਾਧੂ ਕੈ ਸੰਗ ਮਹਿਲ ਪਹੁੰਚੈ। ਮਹਿਲ ਘਰ ਨੂੰ ਕਹਿੰਦੇ ਨੇ ਜੀ, ਰੱਬ ਦਾ ਘਰ, ਟਿਕਾਣਾ। ਸਾਧੂ ਦੇ ਸੰਗ ਨਾਲ ਸਿੱਧਾ ਉਹਦੇ ਘਰ ਵਿੱਚ ਪਹੁੰਚ ਜਾਂਦਾ ਹੈ ਵਿਅਕਤੀ, ਸਿੱਧੀ ਭਾਵ ਉਹਦੇ ਨਾਲ ਸਾਂਝ ਪੈ ਜਾਂਦੀ ਹੈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ। ਦ੍ਰਿੜੈ ਸਭ ਧਰਮ ਦਾ ਮਤਲਬ ਕੀ ਹੈ? ਸਾਰੇ ਧਰਮ, ਸਾਰੇ ਫਰਜ਼ ਕੰਮ ਪਤਾ ਲੱਗ ਜਾਂਦੇ ਨੇ ਆਪਣੇ। ਸਾਧੂ ਤੇ ਸਗੋਂ ਸੱਚ ਦੱਸਦਾ ਹੈ ਵੀ ਫਰਜ਼ ਪਛਾਣੋ ਭਾਈ। ਸਾਧ ਕੈ ਸੰਗ ਦ੍ਰਿੜੈ ਸਭ ਧਰਮ, ਸਾਧ ਕੈ ਸੰਗ ਕੇਵਲ ਪਾਰ ਬ੍ਰਹਮ। ਹੁਣ ਜਿਹਦਾ ਆਪਾਂ ਸੰਗ ਕਰ ਰਹੇ ਆ, ਉਹਦਾ ਨਾਂ ਹੀ ਪ੍ਰੇਮ ਹੈ।
ਉਹ ਹੈ ਹੀ ਪਿਆਰ, ਉਹ ਹੈ ਹੀ ਪ੍ਰੇਮ, ਕੇਵਲ ਪਾਰ ਬ੍ਰਹਮ, ਕੇਵਲ ਸ਼ਬਦ ਗੁਰੂ, ਬਸ। ਸਾਧ ਕੈ ਸੰਗ ਪਾਏ ਨਾਮ ਨਿਧਾਨ। ਗੁਰਮੁਖਾਂ ਦੀ ਸੰਗਤ 'ਚ ਹੀ ਭਾਈ, ਗੁਰੂ ਦੀ ਸੰਗਤ ਵਿੱਚ ਹੀ ਉਹਨਾਂ ਨੂੰ ਨਾਮ ਰੂਪੀ ਖਜ਼ਾਨਾ ਮਿਲ ਜਾਂਦਾ ਹੈ। ਜਿਸ ਖਜ਼ਾਨੇ ਨੂੰ ਵੱਡੇ ਵੱਡੇ ਲੱਭਦੇ ਰਹੇ ਤੇ ਲੱਭਦੇ ਨੇ ਤੇ ਲੱਭਦੇ ਰਹਿਣਗੇ, ਇਹ ਕੁਦਰਤੀ ਜਿਹੜਾ ਗੁਰੂ ਦਾ ਸੰਗ ਕਰਦਾ ਉਹਨੂੰ ਮਿਲ ਜਾਂਦਾ ਹੈ। ਨਾਨਕ ਸਾਧੂ ਕੈ ਕੁਰਬਾਨ। ਮਹਿਲਾ ਪੰਜਵਾਂ ਕਹਿੰਦੇ ਨੇ, ਮੈਂ ਸਾਧੂ ਤੋਂ ਕੁਰਬਾਨ ਜਾਂਦਾ ਭਾਈ, ਜਿਨ੍ਹਾਂ ਨੇ ਸੱਚੀ ਕਮਾਈ ਕੀਤੀ ਹੈ ਮੈਂ ਉਹਨਾਂ ਤੋਂ ਕੁਰਬਾਨ ਜਾਂਦਾ।